ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming. ਲਓ ਬਈ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਘੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਦੋਸਤੋ, ਜਦੋਂ ਆਪਾਂ ਸਰਹੰਦ ਤੋਂ ਚੰਡੀਗੜ੍ਹ ਰੋਡ ਨੂੰ ਜਾਂਦੇ ਆ ਨਾ, ਤਾਂ ਰਸਤੇ ਦੇ ਵਿੱਚ ਕਸਬਾ ਪੈਂਦਾ ਬਡਾਲੀ ਆਲਾ ਸਿੰਘ। ਤਾਂ ਬਡਾਲੀ ਆਲਾ ਸਿੰਘ ਤੋਂ 1 ਕਿਲੋਮੀਟਰ ਤੇ ਪਿੰਡ ਪੈ ਜਾਂਦਾ ਘੇਲ। ਬਡਾਲੀ ਆਲਾ ਸਿੰਘ ਕਸਬੇ ਦੇ ਬਿਲਕੁਲ ਨਜ਼ਦੀਕ ਪਿੰਡ ਪੈਂਦਾ ਘੇਲ ਸਰਦਾਰਾਂ ਦੀ। ਤਾਂ ਘੇਲ ਪਿੰਡ ਦੇ ਵਿੱਚ ਆਪਾਂ ਪਹੁੰਚੇ ਹੋਏ ਆ ਗੁਰਜੀਤ ਸਿੰਘ ਦੇ ਘਰੇ। ਇਹ ਘਰ ਦੇ ਵਿੱਚੋਂ ਪਹਿਲਾਂ ਵੀ ਆਪਾਂ ਕਈ ਵੀਡੀਓ ਸ਼ੂਟ ਕਰੀਆਂ। ਇਹ ਘਰ ਚੋਂ ਆਪਾਂ ਜਿੰਨੀਆਂ ਵੀ ਵੀਡੀਓ ਸ਼ੂਟ ਕਰੀਆਂ ਹੁਣ ਤੱਕ, ਤਾਂ ਪਸ਼ੂ ਪੂਰੇ ਅੱਵਲ ਦਰਜੇ ਦੇ ਹੀ ਹੁੰਦੇ ਆ। ਤਾਂ ਅੱਜ ਵੀ ਤੁਹਾਨੂੰ ਝੋਟੀਆਂ ਜਿਹੜੀਆਂ ਦਿਖਾਉਣ ਲੱਗੇ ਆ, ਪੂਰੀਆਂ ਫਸਟ ਕਲਾਸ ਆ, ਪੂਰੇ ਅੱਵਲ ਦਰਜੇ ਦੀਆਂ ਝੋਟੀਆਂ, ਬਹੁਤ ਸ਼ਾਨਦਾਰ ਝੋਟੀਆਂ ਆ। ਜੋੜਾ ਬਾ ਕਮਾਲ, ਜੇ ਕੋਈ ਸੱਜਣ ਘਰੇ ਇਹ ਜੋੜਾ ਲਾਉਣਾ ਚਾਹੁੰਦਾ ਨਾ, ਤਾਂ ਬਹੁਤ ਬਾ ਕਮਾਲ ਜੋੜਾ, ਬਹੁਤ ਚੰਗਾ ਰਹੂਗਾ ਜੋੜਾ ਇਹ। ਬਾਕੀ ਆਪਾਂ ਗੁਰਜੀਤ ਸਿੰਘ ਤੋਂ ਇਨਫੋਰਮੇਸ਼ਨ ਲੈਂਦੇ ਆ। ਇੱਧਰ ਕੱਚੀਆਂ ਝੋਟੀਆਂ ਖੜੀਆਂ ਦੋ, ਤਾਂ ਇਹ ਜਾਣੀ ਕਿ ਲੈਣੀਆਂ ਹਜੇ 15-15 ਕੁ ਦਿਨ ਲੈਣੀਆਂ ਝੋਟੀਆਂ। ਆਹ ਝੋਟੀਆਂ ਜਾਣੀ ਕਿ ਹਫਤੇ ਦੇ ਅੰਡਰ ਅੰਡਰ ਸੂਣ ਵਾਲੀਆਂ। ਚੰਗੇ ਪਸ਼ੂ ਆ, ਬਾਕਮਾਲ ਪਸ਼ੂ ਆ, ਬਹੁਤ ਸੋਹਣੇ ਪਸ਼ੂ ਆ। ਤਾਂ ਸਾਰੇ ਪਸ਼ੂਆਂ ਦੀ ਇਨਫੋਰਮੇਸ਼ਨ ਆਪਾਂ ਲੈਂਦੇ ਆ ਗੁਰਜੀਤ ਸਿੰਘ ਤੋਂ। ਆਜੋ ਗੁਰਜੀਤ ਸਿੰਘ ਕੈਮਰੇ ਤੇ ਵੀਰੇ। ਹੋਰ ਗੁਰਜੀਤ, ਠੀਕ ਠਾਕ ਵੀਰੇ?
ਵਧੀਆ ਵੀਰੇ, ਵਧੀਆ।
ਚਲੋ ਵਧੀਆ ਜੀ, ਵਧੀਆ। ਗੁਰਜੀਤ ਸਿੰਘ, ਜਿਹੜੀ ਆ ਪਹਿਲੇ ਨੰਬਰ ਵਾਲੀ ਕੱਟੀ ਆ, ਇਹ ਕਿਹੜਾ ਸੂਆ ਸੂ ਰਹੀ ਆ, ਮੂੰਹ ਤੋਂ ਕਿਵੇਂ ਆ, ਦੁੱਧ ਦੀ ਕੀ ਓਟ ਰਹੂਗੀ, ਤਾਂ ਆਪਾਂ ਕਿੰਨੇ ਦੀ ਸੇਲ ਕਰਨੀ ਆ?
ਹਾਂਜੀ ਵੀਰੇ।
ਲੈ ਸਾਰੀਆਂ ਚੀਜ਼ਾਂ ਦੱਸ ਮੇਰਾ ਭਰਾ।
ਇਹ ਵੀਰੇ ਪਹਿਲਣ ਕੱਟੀ ਹੈ, ਮੂੰਹ ਤੋਂ ਦੋ ਦੰਦ ਹੈ।
ਅੱਛਾ ਜੀ, ਪਹਿਲੇ ਸੂਏ, ਮੂੰਹ ਤੋਂ ਦੋ ਦੰਦ।
ਮੂੰਹ ਤੋਂ ਦੋ ਦੰਦ ਹੈ ਤੇ ਹਲੇ ਇਹਦੇ 10 ਦਿਨ ਰਹਿੰਦੇ ਨੇ ਝੋਟੀ ਦੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਸੂਆ ਪਹਿਲਾ, ਮੂੰਹ ਤੋਂ ਦੋ ਦੰਦ ਆ, ਤਾਂ 10 ਦਿਨ ਗੁਰਜੀਤ ਸਿੰਘ ਦੱਸਦਾ ਵੀ ਹਜੇ ਪਏ ਆ। ਤਾਂ ਕੱਟੀ ਜਾਣੀ ਕਿ ਤਿਆਰੀ ਬਹੁਤ ਸੋਹਣੀ ਕਰ ਰਹੀ ਆ।
ਲੈ ਵੀਰੇ ਫੇਸ ਕੁਆਲਿਟੀ।
ਹਾਂ, ਫੇਸ ਕੁਆਲਿਟੀ ਚੈੱਕ ਕਰੋ ਦੋਸਤੋ, ਬਾ ਕਮਾਲ ਫੇਸ ਕੁਆਲਿਟੀ ਆ ਝੋਟੀ ਦੀ। ਤਾਂ ਜਿਹੜੀ ਥੱਲੇ ਲੇਵੇ ਦੀ ਬਣਤਰ ਆ, ਉਹ ਬਾ ਕਮਾਲ ਆ। ਇਧਰੋਂ ਚੈੱਕ ਕਰੋ, ਅੱਗੇ ਨੂੰ ਪਿੱਛੇ ਨੂੰ ਵੀ ਥਣਾਂ ਦੇ ਵਿੱਚ ਬਹੁਤ ਵਿੱਥ ਆ, ਤਾਂ ਪਛਾੜੀ ਦੀ ਵੀ ਆਪਸ ਦੇ ਵਿੱਚ ਚੰਗੀ ਵਿੱਥ ਆ, ਤਾਂ ਅਗਾੜੀ ਦੀ ਵੀ, ਅਗਾੜੀ ਪਛਾੜੀ ਦੀ ਵੀ ਚੰਗੀ ਵਿੱਥ ਆ। ਸਾਰੇ ਪਾਸਿਓਂ ਕਰਮਾਂ ਵਾਲੀ ਬਹੁਤ ਚੰਗੀ ਸ਼ਾਨਦਾਰ ਆ, ਹਰ ਪੱਖ ਤੋਂ ਹੀ ਚੰਗੀ ਆ ਕਰਮਾਂ ਵਾਲੀ। ਜੇ ਆਪਾਂ ਪਿੱਠ ਪੁੜਾ ਦੇਖੀਏ ਤਾਂ ਚਮੜਾ ਦੇਖੀਏ ਬਿਲਕੁਲ ਬਰੀਕ ਆ, ਪਿੱਠ ਖੜਮੀ ਆ, ਤਾਂ ਸਿੰਗ ਛੋਟਾ ਬੰਦ ਸਿੰਗ ਆ, ਤਾਂ ਲੇਵਾ ਸ਼ਾਨਦਾਰ ਆ। ਹਰ ਪੱਖ ਤੋਂ ਕਰਮਾਂ ਵਾਲੀ ਬਹੁਤ ਚੰਗੀ ਆ। ਤਾਂ ਇੱਧਰ ਜਿਹੜੀ ਦੂਜੇ ਨੰਬਰ ਤੇ ਗੁਰਜੀਤ, ਇਹਦਾ ਫਲੂਣ ਕੱਟੀ ਦਾ ਮੁੱਲ ਕੀ ਆ, ਆਪਾਂ ਕਿੰਨੇ ਦੀ ਦੇਣੀ ਆ?
ਇਹ ਝੋਟੀ ਫਿਰ ਦੇਵਾਂਗੇ 1,36,000 ਰੁਪਏ ਦੀ।
ਲਓ ਬਈ ਦੋਸਤੋ, ਝੋਟੀ ਦੇ ਹਿਸਾਬ ਨਾਲ ਮੁੱਲ ਬਿਲਕੁਲ ਵਾਜਬ ਆ, 1,36,000 ਰੁਪਈਆ ਮੁੱਲ ਆ ਕੱਟੀ ਦਾ। ਤਾਂ ਇਹ ਚੋਂ ਦੋਸਤੋ ਬਾਰਗੇਨਿੰਗ ਕਰਕੇ ਤੁਹਾਡਾ ਸੌਦਾ ਬਣ ਜੂਗਾ। ਪਰ ਦੋਸਤੋ ਇਹ ਆਪਣੇ ਘਰ ਦਾ ਸ਼ਿੰਗਾਰ ਨੇ, ਜਿਹੜਾ ਸੱਜਣ ਲੈਣੀਆਂ ਚਾਹੁੰਦਾ ਨਾ ਤਾਂ ਉਹ ਆਪਣੇ ਘਰੇ ਇੱਕ ਸ਼ਿੰਗਾਰ ਲੈ ਵਗੂਗਾ। ਬਹੁਤ ਚੰਗੀਆਂ ਝੋਟੀਆਂ।
ਦੂਜਣਾ ਵਰਗਾ ਲੇਵਾ ਪਾਊਗੀ ਵੀਰੇ।
ਹਾਂ, ਦੂਜਣਾ ਵਰਗਾ ਲੇਵਾ ਬਣਾਊਗੀ ਕਰਮਾਂ ਵਾਲੇ।
ਹਾਂ, ਇੱਕ ਨਿਆਰੀ ਜੀ ਚੀਜ਼ ਹੈ, ਅਲੱਗ ਜੀ ਚੀਜ਼ ਹੈ।
ਐਂ ਆ ਬਈ ਕੋਈ ਫਲੂਣਾ ਵਾਂਗ ਛੋਟੀ ਜੀ ਲੇਵੀ ਜੀ ਨਹੀਂ ਬਣਾਉਂਦੀ।
ਹਾਂ, ਅਲੱਗ ਜੀ ਚੀਜ਼ ਹੈ ਵੀਰੇ, ਐ ਦੇਖਣ ਨੂੰ ਵੀ ਵਧੀਆ ਸੋਹਣੀ ਕੱਟੀ ਹੈ ਬਹੁਤ ਜ਼ਿਆਦਾ।
ਹਾਂ, ਘਰੇ ਜਾਣੀ ਕਿ ਰੱਖੀ ਹੋਈ ਚੰਗੀ ਲੱਗਦੀ।
ਸੀਲ ਸਾਊ ਹੈ ਬਹੁਤੀ, ਕੋਈ ਉਹ ਨਹੀਂ ਹੈਗਾ।
ਲਓ ਬਈ ਦੋਸਤੋ,
ਜਦੋਂ ਐ ਤਿਆਰੀ ਤੇ ਆ ਗਈ ਨਾ, ਉਹਨੇ ਦੁੱਧ ਦੇ ਫਿਰ ਦੇਖੀ।
ਹਾਂਜੀ, ਫੇਰ ਪੂਰੀ ਸ਼ਾਨਦਾਰ ਬਣ ਜੂਗੀ।
ਹਾਂ,
ਠੀਕ ਹੈ ਜੀ। ਲਓ ਬਈ ਦੋਸਤੋ, ਗੁਰਜੀਤ ਕੋਲ ਪਹਿਲਾਂ ਵੀ ਪਸ਼ੂ ਸ਼ਾਨਦਾਰ ਹੁੰਦੇ ਆ। ਖੋਲ ਬਈ ਗੁਰਜੀਤ 2 ਨੰਬਰ ਵਾਲੀ ਝੋਟੀ। ਤਾਂ ਝੋਟੀ ਦੀ ਇਹਦੀ ਵੀ ਤਿਆਰੀ ਬਹੁਤ ਚੰਗੀ ਆ ਦੂਜੇ ਨੰਬਰ ਵਾਲੀ ਦੀ। ਗੁਰਜੀਤ ਸਿੰਘ, ਕਿੰਨੇ ਦਿਨ ਕੱਢਦੀ ਆ ਵੀਰੇ ਸੂਣ ਨੂੰ?
ਇਹਦੇ ਵੀਰੇ ਇੱਕ ਹਫ਼ਤਾ ਪੈਂਡਿੰਗ ਹੈ।
ਇੱਕ ਹਫ਼ਤਾ ਦੋਸਤੋ ਪੈਂਡਿੰਗ ਆ ਝੋਟੀ ਦਾ। ਝੋਟੀ ਇਹ ਵੀ ਪੂਰੀ ਸ਼ਾਨਦਾਰ ਆ, ਪੂਰੇ ਵਜਨ ਵਾਲੀ ਝੋਟੀ ਆ। ਬਹੁਤ ਸਰੀਰ ਆ ਨਾ ਜਿਹੜਾ ਝੋਟੀ ਦਾ ਗੁੰਦਿਆ ਪਿਆ, ਬਹੁਤ ਚੰਗੀ ਤਿਆਰੀ ਆ ਪਿੰਡੇ ਦੀ। ਤਾਂ ਥਣਾਂ ਦੀ ਵਿੱਥ ਆਪਸ ਦੇ ਵਿੱਚ ਚੈੱਕ ਕਰੋ ਦੋਸਤੋ, ਤਾਂ ਪਿੱਠ ਚੈੱਕ ਕਰੋ ਝੋਟੀ ਦੀ। ਹਰੇਕ ਮਹੀਂ ਨੂੰ ਐਸੀ ਪਿੱਠ ਨਹੀਂ ਲੱਗੀ ਹੋਈ ਜੈਸੀ ਆਹ ਮਹੀਂ ਨੂੰ ਪਿੱਠ ਲੱਗੀ ਆ। ਬਹੁਤ ਹਾਂ, ਜਾਮਣ ਵਰਗਾ ਰੰਗ ਪਿਆ ਝੋਟੀਆਂ ਦਾ।
ਰੰਗ ਦੇਖ ਲੈ ਵੀਰੇ ਝੋਟੀਆਂ ਦਾ ਦੋਨਾਂ ਦਾ ਕਿਵੇਂ ਦਾ ਰੰਗ ਆ, ਰੱਸੀ ਦੇ ਤਾਂ ਉਹਨੇ ਜਿਵੇਂ ਮਰਜ਼ੀ ਬਿਨਾਂ ਰੱਸੇ ਤੋਂ ਖੜਾਵੇ। ਲੈ
ਸਹੀ ਆ ਜੀ। ਲਓ ਬਈ ਦੋਸਤੋ, ਐਸੀਆਂ ਝੋਟੀਆਂ ਘਰੇ ਖੜੀਆਂ ਹੋਣ ਨਾ, ਬੰਦੇ ਨੂੰ ਰੈਸਟੋਕਰੇਟ ਦੀ ਬੋਤਲ ਜਿੰਨਾ ਕਿ ਅਧੀਏ ਜਿੰਨਾ ਗੁਰਜੀਤ, ਅਧੀਏ ਜਿੰਨਾ ਨਸ਼ਾ ਦਾ ਹੋ ਜਾਂਦਾ ਹਨਾ, ਜੇ ਐਸੀਆਂ ਝੋਟੀਆਂ ਹੋਣ ਘਰੇ।
ਲੈ ਦੇ ਲੈ, ਐ ਤੇ ਬਿਨਾਂ ਰੱਸੇ ਤੋਂ ਖੜਾ ਕੇ ਰੱਖੀ ਘਰ, ਐ ਨਹੀਂ ਜਾਂਦੀਆਂ।
ਸਹੀ ਆ ਬਾਤ। ਲਓ ਬਈ ਦੋਸਤੋ, ਹਾਂ ਸਹੀ ਆ ਜੀ, ਸਹੀ ਆ, ਪੱਕੀ ਗੱਲ ਆ। ਚੱਲ ਤੋਰ ਬਾਈ ਗੁਰਜੀਤ ਸਿੰਘ। ਤਾਂ ਲਓ ਬਾਈ ਦੋਸਤੋ, ਬਹੁਤ ਸ਼ਾਨਦਾਰ ਪਸ਼ੂ ਆ। ਗੁਰਜੀਤ, ਕਿੰਨੀ ਕੋਟ ਆ ਝੋਟੀ ਦੀ?
16 ਕਿਲੋ ਦੁੱਧ ਦਊਗੀ ਬਾਈ।
ਠੀਕ ਹੈ ਜੀ। ਲਓ ਵੀ ਦੋਸਤੋ, ਗੁਰਜੀਤ ਸਿੰਘ ਕਹਿੰਦਾ ਭਾਈ ਜਿਹੜੀ ਉਮੀਦ ਆ ਝੋਟੀ ਤੋਂ ਉਹ 15 ਤੋਂ 16 ਕੱਪਾਂ ਦੀ ਆ। ਮਹਾਰਾਜ ਕਿਰਪਾ ਕਰਨ ਇੰਨਾ ਕੱਢ ਵੀ ਦਊਗੀ ਕਰਮਾਂ ਵਾਲੀ, ਕਿਉਂਕਿ ਜਾਤ ਬਰਾਦਰੀ ਬਹੁਤ ਆ ਤਾਂ ਝੋਟੀ ਦੇ ਵਿੱਚ ਵਜਨ ਬਹੁਤ ਆ।
ਪਿੰਡਾ ਦੇਖ ਵੀਰੇ ਤੋਂ ਕਿਵੇਂ ਦਾ ਹੈ।
ਹਾਂ, ਪਿੰਡਾ ਬਿਲਕੁਲ।
ਤਾਂ ਜਦੋਂ ਆਪਣਾ ਦੁੱਧ ਤੇ ਆ ਗਈ ਨਾ, ਫੇਰ ਦੇਖੀ ਪ੍ਰੋਪਰ ਜਿੱਦਣ ਦੁੱਧ ਤੇ ਆ ਗਈ, 12 ਕਿਲੋ ਦੁੱਧ ਕਰ ਗਈ ਫੇਰ ਦੇਖ।
ਜੀ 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 ਜੀ। ਲਓ ਬਈ ਦੋਸਤੋ, ਬਹੁਤ ਖੂਬਸੂਰਤ ਪਸ਼ੂ ਆ। ਮੂਤਣੀ ਤੋਂ ਲੈ ਕੇ ਤੁੰਨ ਨੂੰ ਲੇਵਾ ਲੱਗਿਆ ਹੋਇਆ ਝੋਟੀ ਦਾ, ਬਾ ਕਮਾਲ ਝੋਟੀ ਆ।
ਨਸਾਂ ਦੇਖ ਲੈ ਕਿਵੇਂ ਦੇਖਦੀਆਂ ਵੀਰੇ, ਕੱਲੀ ਕੱਲੀ ਨਸ ਦੇਖੂ ਕੱਟੀ ਤੇ।
ਹਾਂਜੀ, ਕੱਲੀ ਕੱਲੀ ਨਸ ਝੋਟੀ ਦੇ ਪਿੰਡੇ ਦੇ ਵਿੱਚੋਂ ਦਿਖ ਰਹੀ ਆ। ਸ਼ਾਨਦਾਰ ਪਸ਼ੂ ਆ ਦੋਸਤੋ, ਬਹੁਤ ਸ਼ਾਨਦਾਰ। ਗੁਰਜੀਤ ਵੀਰੇ, ਕੀ ਮੁੱਲ ਆ ਝੋਟੀ ਦਾ?
1,16,000 ਰੁਪਏ ਦੇ ਦਵਾਂਗੇ ਵੀਰੇ।
ਦੋਸਤੋ 1 ਲੱਖ ਤੇ ਉੱਤੇ 16,000 ਰੁਪਈਆ। ਐ ਚੋਂ ਦੋਸਤੋ ਤੁਸੀਂ ਬਾਰਗੇਨਿੰਗ ਕਰ ਲਿਓ, ਤਾਂ ਬਾਰਗੇਨਿੰਗ ਤੁਹਾਨੂੰ ਬਹੁਤੀ ਨਹੀਂ ਕਰਨੀ ਪੈਣੀ ਕਿਉਂਕਿ ਪਸ਼ੂ ਬਹੁਤ ਚੰਗੇ ਆ।
ਜੇ ਬਾਈ ਕੋਈ ਜੋੜਾ ਲਊਗਾ ਫਿਰ 5000 ਦਾ ਮਾਣ ਤਾਣ ਕਰ ਦਾਂਗੇ ਦੋਨਾਂ 'ਚ।
ਠੀਕ ਹੈ ਜੀ। ਜੇ ਭਾਈ ਗੁਰਜੀਤ ਸਿੰਘ ਕਹਿੰਦਾ ਕੋਈ ਸੱਜਣ ਜੋੜੇ ਦਾ ਚਾਹਵਾਨ ਆ ਤਾਂ ਉਹਨੂੰ 5000 ਰੁਪਈਆ ਲੈਸ ਕਰਿਆ ਜਾਊਗਾ, ਤਾਂ ਉਹ ਚੋਂ ਵੀ ਤੁਹਾਨੂੰ ਹੋਰ ਮਾਣ ਤਾਣ ਹੋ ਜਾਊਗਾ, ਪਰ ਪਸ਼ੂ ਬਹੁਤ ਬਾਕਮਾਲ ਆ ਦੋਸਤੋ, ਚੰਗੇ ਪਸ਼ੂ ਆ। ਠੀਕ ਹੈ ਗੁਰਜੀਤ ਸਿੰਘ, ਆ ਤੀਜੇ ਨੰਬਰ ਵਾਲੀ ਕੱਚੀ ਝੋਟੀ ਬਾਰੇ, ਇਹਨੂੰ ਤਾਂ ਖੜੀ ਹੋ ਰਹਿਣ ਦਿਓ, ਖੜੀ ਦੀ ਬਣਾ ਦਿੰਦੇ ਆ।
ਹਾਂ ਕਰੀ।
ਠੀਕ ਹੈ ਜੀ।
ਇਹ ਝੋਟੀ ਤੇ ਵੀਰੇ 22 ਤਰੀਕ ਨੂੰ ਦਿਨ ਪੂਰੇ ਨੇ।
22 ਤਰੀਕ ਨੂੰ ਦੋਸਤੋ ਗੁਰਜੀਤ ਸਿੰਘ ਦੱਸਦਾ ਭਾਈ ਦਿਨ ਪੂਰੇ ਆ ਝੋਟੀ ਦੇ। ਝੋਟੀ ਕੱਦ ਵਾਲੀ ਆ, ਬਰੀਕ ਪਿੰਡੇ ਦੀ ਝੋਟੀ ਆ, ਕੱਲਾ ਕੱਲਾ ਥਣ।
ਠੀਕ ਹੈ ਪਿੰਡੇ, ਥੋੜੀ ਕੱਚੀ ਹੈ ਵੀਰੇ, ਪਰ ਇਹਦਾ ਭਾਅ ਵੀ ਆਪਾਂ ਕੱਚੀ ਵਾਲਾ ਹੀ ਕਰ ਦੇਣਾ ਜਮਾਂ ਹੀ ਹੈਰਾਨ ਕਰਨ ਵਾਲਾ।
ਕੱਚੀ ਆ ਦੋਸਤੋ। ਠੀਕ ਹੈ ਜੀ, ਕੱਚੀ ਵਾਲਾ ਭਾ, ਵਾਹ ਜੀ ਵਾਹ। ਦੱਸੋ ਗੁਰਜੀਤ ਸਿੰਘ ਕਿੰਨੇ ਦੀ?
76,000 ਰੁਪਏ ਦੀ ਵੀਰੇ ਝੋਟੀ ਦੇ ਦਾਂਗੇ।
ਲਓ ਵੀ ਦੋਸਤੋ, 76,000 ਰੁਪਏ ਦੀ ਝੋਟੀ। ਜੇ ਕੋਈ ਦੋਸਤ ਘਰੇ ਰੱਖਣੀ ਚਾਹੁੰਦਾ, ਆਪਣਾ ਚਾਹ ਦਾ ਹੀਲਾ ਕਰਨਾ ਚਾਹੁੰਦਾ, ਝੋਟੀ ਵੀ ਚੰਗੀ ਆ। ਇੰਨੇ ਦੀ ਦੋਸਤੋ ਇਹ 60-65 ਹਜ਼ਾਰ ਦੀ ਤਾਂ ਬਾਖੜ ਵਿਕ ਜਾਣੀ ਇਹ, ਹੈ ਕਿ ਨਹੀਂ ਗੁਰਜੀਤ?
ਇਹ ਕੱਚੀ ਵਾਲਾ ਮੁੱਲ ਹੈ ਵੀਰੇ ਅੱਜ ਵਾਲਾ।
ਕੱਚੀ ਵਾਲਾ ਅੱਜ ਵਾਲਾ ਮੁੱਲ ਆ।
ਹਾਂ,
ਠੀਕ ਹੈ ਜੀ, 76,000 ਰੁਪਈਆ ਗੁਰਜੀਤ ਸਿੰਘ ਕਹਿੰਦਾ ਭਾਈ ਅੱਜ ਕੱਚੀ ਦਾ ਮੁੱਲ ਆ, ਜਿੱਦਣ ਹਾਜ਼ਰ ਹੋ ਗਈ ਫੇਰ ਮੁੱਲ ਹੋਰ ਹੋਊਗਾ। ਇਹ ਤਾਂ ਦੋਸਤੋ ਸਾਰਾ ਸੂਆ ਪੀ ਕੇ ਨਾ ਲੋਹੜੀਆਂ ਜੀਆਂ ਦੇ ਟਾਈਮ ਦੇ ਵਿੱਚ ਤੁਸੀਂ 60-65 ਹਜ਼ਾਰ ਦੀ ਬਾਖੜ ਗੱਭਣ ਚੱਕ ਵੇਚ ਲੈਣੀ ਹੈ ਇਹ, ਕਿਉਂਕਿ ਝੋਟੀ ਦਾ ਕੱਦ ਚੰਗਾ ਹੈ। ਕੱਦ ਚੰਗਾ, ਜਿੱਦਣ ਪਿੰਡਿਓਂ ਭਰ ਗਈ ਜਿੰਨੇ ਦੀ ਮਰਜ਼ੀ ਵੇਚ ਲਿਓ।
ਸਾਰਾ ਕੁਝ ਚੰਗਾ ਹੈ ਵੀਰੇ, ਪਿੰਡਾਂ ਦੇ ਕਿਵੇਂ ਦਾ ਆ।
ਹਾਂ, ਪਿੰਡਾ ਬਿਲਕੁਲ।
ਦੁੱਧ ਵੀ 11 ਕਿਲੋ ਦਊਗੀ।
ਹਾਂ, ਦਈ ਜਾਣਾ ਇਹਨਾਂ 11-12 ਕਿਲੋ ਦੁੱਧ ਕੱਢਣਾ ਚਾਹੀਦਾ।
ਹਾਂ, ਦੁੱਧ ਵੀ 11 ਕਿਲੋ ਦਊਗੀ।
ਠੀਕ ਹੈ ਜੀ। ਲਓ ਬਈ, ਲੇਵੇ ਦੇ ਵਾਲ ਬਹੁਤ ਬਰੀਕ ਆ ਦੋਸਤੋ, ਝੋਟੀ ਬਣੂਗੀ ਬਹੁਤ ਚੰਗੀ, ਸ਼ਾਨਦਾਰ ਬਣੂਗੀ।
ਰਫਤਾਰ ਗਾਵਾਂ ਵਰਗੀ ਤੁਰੀ ਹੋਊ।
ਤਾਂ ਮੇਨ ਗੱਲ ਕੀ ਆ, ਮੁੱਲ ਬਹੁਤ ਵਾਜਬ ਆ।
ਜਿੱਦਣ ਹਾਜ਼ਰ ਹੋਊਗੀ ਵੀਰੇ 15,000 ਰੁਪਏ ਮੈਂ ਕੀ ਚਲੀ ਜਾਊਗੀ।
ਹਾਂ, ਫਿਰ ਆਰਾਮ ਨਾਲ ਇੰਨੀ ਅੱਗੇ ਲੰਘ ਜੂਗੀ। ਠੀਕ ਹੈ ਜੀ। ਤਾਂ ਇੱਧਰ ਦੋਸਤੋ ਇੱਕ ਝੋਟੀ ਹੋਰ ਬਹੁਤ ਬਾਕਮਾਲ ਆ ਗਈ।
ਇਹਨੂੰ ਵੀਰੇ ਅਗਲੀ ਵੀਡੀਓ ਤੋਂ ਦਿਖਾਵਾਂਗੇ।
ਠੀਕ ਹੈ ਜੀ, ਇਹ ਦੋਸਤੋ ਕੱਚੀ ਆ ਹਜੇ। ਗੁਰਜੀਤ ਸਿੰਘ ਕਹਿੰਦਾ ਭਾਈ ਝੋਟੀ ਅੱਗੇ ਮੈਨੂੰ ਪਹਿਲਾਂ ਵੀ ਕਹਿੰਦਾ ਸੀ ਬਈ ਬਣਦੀ ਬਹੁਤ ਆ, ਬਈ ਆਹ ਵੀਡੀਓ ਦੇ ਵਿੱਚ ਹਜੇ ਨਹੀਂ ਵੇਚਣੀ ਝੋਟੀ ਕਿਉਂਕਿ ਕੱਚੀ ਆ, ਬਈ ਜਦੋਂ ਪੂਰੀ ਬਣ ਤਣ ਜਾਊਗੀ ਝੋਟੀ ਫੇਰ ਸੇਲ ਕਰਾਂਗੇ।
ਜੇ ਬਾਈ ਕੋਈ ਆ ਵੀ ਕੱਚੀ ਲਊਗਾ ਤਾਂ 80,000 ਰੁਪਏ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ। ਦੋਸਤੋ ਗੁਰਜੀਤ ਕਹਿੰਦਾ ਭਾਈ ਜੇ ਕੋਈ ਇਹ ਵੀ ਕੱਚੀ ਲੈਣੀ ਚਾਹੁੰਦਾ ਤਾਂ 80,000 ਰੁਪਏ ਦੀ ਝੋਟੀ ਸੇਲ ਕਰ ਦੂਗਾ ਗੁਰਜੀਤ। ਤਾਂ ਝੋਟੀ ਦੇ ਲੇਵੇ ਦੀ ਬਣਤਰ ਬਹੁਤ ਚੰਗੀ ਆ।
ਆਹ ਸੀਲ ਇੰਨੀ ਹੈ ਨਾ ਵੀਰੇ,
ਲਓ ਬਈ ਦੋਸਤੋ ਕਰੋ ਚੈੱਕ, ਸੀਲੀ ਬਹੁਤ ਆ ਝੋਟੀ ਦੇ ਵਿੱਚ, ਤਾਂ ਪੂੰਛ ਜੈਡ ਬਲੈਕ ਆ ਸਿਰੇ ਤੱਕ, ਜਾਣੀ ਕਿ ਗੁਣ ਚੰਗੇ ਆ ਝੋਟੀ ਦੇ, ਅੱਖਰ ਬਹੁਤ ਚੰਗੇ ਆ, ਸਿੰਗੀ ਸੁੰਗੀ ਚੰਗੀ ਆ ਝੋਟੀ ਦੀ, ਹਰ ਪੱਖ ਤੋਂ ਚੰਗੀ ਆ।
ਕੋਈ ਲੇਟ ਹੈ। 15 ਦਿਨ ਕੱਚੀ ਹੈ।
ਇਹ ਦੋਸਤੋ ਜਿਹੜੀਆਂ ਸੱਜਰ ਝੋਟੀਆਂ ਉਹ ਆ, ਝੋਟੀਆਂ ਦੀ ਬਣਤਰ ਬਾ ਕਮਾਲ ਆ, ਝੋਟੀਆਂ ਦੀਆਂ ਪਿੱਠਾਂ ਬਹੁਤ ਨੇ, ਬਲੈਤਣ ਗਾਂ ਜਿੰਨਾ।
ਬਲੈਕ ਨਾ ਗਾਂ ਜਿੰਨਾ ਚੱਡਾ ਪਾ ਦੂਗੀ ਝੋਟੀ।
ਬਿਲਕੁਲ ਬਿਲਕੁਲ ਬਿਲਕੁਲ। ਝੋਟੀਆਂ ਦੀਆਂ ਦੋਸਤੋ ਪਿੱਠਾਂ ਬਹੁਤ ਨੇ, ਝੋਟੀਆਂ ਦੇ ਸਿੰਗ ਬੰਦ ਆ, ਤਾਂ ਲੇਵੇ ਚੰਗੇ ਆ।
ਇੱਕ ਹੋਰ ਆ ਬਾਈ, ਜੇ ਆਪਣੀ ਆਹ ਝੋਟੀ ਕੋਈ ਇੱਧਰ ਦੀ ਸਾਬਤ ਕਰਦੇ ਮੱਝ ਫਰੀ ਦੇ ਦਾਂਗੇ।
ਹਾਂਜੀ, ਸਹੀ ਆ ਜੀ, ਸਹੀ ਆ, ਸਹੀ।
ਹਰਿਆਣੇ ਦੀਆਂ ਝੋਟੀਆਂ ਨੇ
ਲਓ ਬਈ ਦੋਸਤੋ, ਗੁਰਜੀਤ ਸਿੰਘ ਕਹਿੰਦਾ ਭਾਈ ਜੇ ਕੋਈ ਸੱਜਣ ਇਹ ਸਾਬਤ ਕਰ ਦੇਵੇ ਵੀ ਝੋਟੀਆਂ ਹਰਿਆਣੇ ਦੀਆਂ ਨਹੀਂ ਹੈਗੀਆਂ ਤਾਂ ਮੈਂ ਫ੍ਰੀ ਦੇ ਦੂੰਗਾ। ਦੋਸਤੋ ਗੁਰਜੀਤ ਸਿੰਘ ਕਹਿੰਦਾ ਭਾਈ ਹਰਿਆਣੇ ਦੇ ਵਿੱਚੋਂ ਮੱਝਾਂ ਆਈਆਂ ਹੋਈਆਂ ਝੋਟੀਆਂ ਦੱਸਦੀਆਂ ਵੀ ਨੇ ਯਾਰ, ਗੁਰਜੀਤ ਦੇ ਕਹਿਣ ਦੀ ਲੋੜ ਨਹੀਂ, ਰੰਗ ਨਹੀਂ ਮਿਲਦਾ।
ਵੀਰੇ, ਆਪਣੇ ਇਲਾਕੇ 'ਚ ਹਜੇ ਰੰਗ ਨਹੀਂ ਮਿਲਦਾ ਝੋਟੀਆਂ ਦੇ।
ਸਹੀ ਗੱਲ ਆ।
ਆਹ ਆਪਣੀ ਝੋਟੀਆਂ ਇੱਧਰ ਦੀਆਂ ਨੇ, ਰੰਗ ਨਹੀਂ ਮਿਲਦੇ ਹੈਗੇ।
ਹਾਂ, ਇਹ ਆਪਣੀਆਂ ਇੱਧਰ ਦੀਆਂ ਨੇ ਝੋਟੀਆਂ ਪੰਜਾਬ ਦੀਆਂ, ਤਾਂ ਆ ਝੋਟੀਆਂ ਹਰਿਆਣੇ ਸਾਈਡ ਤੋਂ ਆਈਆਂ, ਇਹਨਾਂ ਦੇ ਰੰਗ ਦਾ ਹੀ ਫਰਕ ਆ।
ਹਾਂ, ਸ਼ਾਂਤ ਸੁਭਾਅ ਦੀਆਂ ਨੇ।
ਸ਼ਾਂਤ ਸੁਭਾਅ ਦੀਆਂ ਮੱਝਾਂ।
ਐ ਖੜੀਆਂ ਨੇ, ਕੋਈ ਔਲ ਨਹੀਂ, ਕੋਈ ਫੌਲ ਨਹੀਂ।
ਸਹੀ ਆ ਜੀ, ਸਹੀ ਆ, ਸਹੀ ਆ, ਸਹੀ। ਲਓ ਵੀ ਦੋਸਤੋ, ਬਹੁਤ ਚੰਗੇ ਪਸ਼ੂ ਦਿਖਾਏ ਆ ਗੁਰਜੀਤ ਸਿੰਘ ਨੇ। ਜੇ ਕੋਈ ਮੇਰਾ ਸੱਜਣ ਝੋਟੀਆਂ ਲੈਣਾ ਚਾਹੁੰਦਾ ਤਾਂ ਗੁਰਜੀਤ ਸਿੰਘ ਵਾਲੇ ਨੰਬਰ ਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।